ਫੋਨ ਕਰਕੇ ਬੁਲਾ ਲਈ ਉਰੇ।
ਨਹੀਂ ਕਹਿ ਸਕਦੀ।
ਮਰ ਜੂੰਗੀ ਪਰ ਮੈਂ ਉਹਨਾਂ ਨੂੰ ਨਹੀਂ ਕਹਿੰਦੀ।
ਚੱਲ ਚੱਲ, ਨਹੀਂ ਕਹਿ ਸਕਦੀ ਨਾ ਤੂੰ। ਆ ਲੋਕਾਂ ਦਾ ਵੀ ਸਰਿਆ ਹੀ ਪਿਆ ਹੈ। ਆ ਦੂਜਿਆਂ ਦੇ ਬਾਹਰ ਆ ਕੇ ਟਰੈਕਟਰ ਖੜਾਣਗੇ, ਦੂਜਿਆਂ ਦੇ ਬਾਹਰ ਆ ਕੇ ਗੁਹਾਰੇ ਆ ਲਾ ਦਿੰਦੇ ਨੇ। ਗੰਦਖਾਨਾ ਇੱਥੇ ਮੁਸ਼ਕ ਆਉਂਦੀ ਹੈ ਗੋਡੇ ਗੋਡੇ।
ਸਾਰਾ ਕੰਮ ਕਰ ਲਿਆ ਮੈਂ, ਮੰਮੀ ਪਤਾ ਨਹੀਂ ਕਿੱਧਰ ਗਈ ਹੋਈ।
ਦਿਸਦਾ ਨਹੀਂ? ਪੈਰਾਂ ਦੇ ਵਿੱਚ ਮਾਰ ਰਹੀ ਝਾੜੂ, ਮਾੜਾ ਮੋਟਾ ਧਿਆਨ ਕਰ ਲਿਆ ਕਰ।
ਓਹੋ, ਉਹ ਫੇਰ ਕੀ ਹੋ ਗਿਆ ਮੰਮੀ, ਮੈਂ ਦੇਖਿਆ ਨਹੀਂ ਤੁਹਾਨੂੰ ਆਉਂਦਿਆਂ ਨੂੰ।
ਝਾੜੂ ਲਾਈਏ ਨਾ ਜਾਂ ਝਾੜੂ ਦੇ ਉੱਤੋਂ ਟੱਪ ਗਿਆ, 20 ਬਿਮਾਰੀਆਂ ਲੱਗਦੀਆਂ ਨੇ ਬੰਦੇ ਨੂੰ। ਹਾਂ, ਇੰਨੀ ਕੁ ਅਕਲ ਸਿੱਖ ਲੈ।
ਚੱਲ ਕੋਈ ਨਹੀਂ, ਮੈਂ ਦੇਖਿਆ ਨਹੀਂ, ਗਲਤੀ ਨਾਲ ਲੱਗ ਗਿਆ।
ਗਲਤੀ ਨਾਲ ਲੱਗ।
ਤੁਸੀਂ ਕਿੱਧਰ ਗਏ ਸੀ ਮੰਮੀ?
ਤੇਰੇ ਸਿਰ 'ਚ ਗਈ ਸੀ ਨਾ। ਤੈਨੂੰ ਮੈਂ ਕਹਿ ਕੇ ਗਈ ਸੀ ਆਹ ਪੈਪ ਮਾਰ ਕੇ ਧੋ ਦੀ ਸਾਰਾ, ਤੇ ਤੂੰ ਹਜੇ ਝਾੜੂ ਮਾਰਨ ਲੱਗੇ। ਝਾੜੂ ਵੀ ਐਂ ਮਾਰਦੀ ਜਿਵੇਂ ਝਾੜੂ ਨੂੰ ਨਾ ਦਰਦ ਹੁੰਦਾ। ਆ ਵਿੱਥਾਂ ਕੂੰਜਿਆਂ ਦੇ ਵਿੱਚ ਨਾ ਗੋਡੇ ਗੋਡੇ ਮਿੱਟੀ ਫਸੀ ਆ, ਕੱਖ ਕਾਣ ਤੂੜੀ ਵੇਖ।
ਉਹ ਭਾਂਡੇ ਭੁੰਡੇ ਧੋਣ ਵਾਲੇ ਸੀ, ਮੈਂ ਰਸੋਈ 'ਚ ਕੰਮ ਕਰਦੀ ਸੀ।
ਕੋਈ ਨਾ, ਮੈਂ ਵਿਹਲੀ ਆ, ਮੈਂ ਧੋ ਦਿੰਨੀ ਆ ਭਾਂਡੇ, ਤੈਨੂੰ ਕੀ ਲੋੜ ਆ ਧੋਣ ਦੀ?
ਨਹੀਂ, ਮੈਂ ਧੋ ਰਹੀ ਸੀ ਤਾਂ ਹੀ ਇੱਧਰ ਬਾਅਦ ਚੋਂ ਆਈ ਆ ਝਾੜੂ ਲਾਉਣ।
ਅੱਛਾ, ਭਾਂਡੇ ਛੱਡ ਕੇ ਤੇ ਝਾੜੂ ਕੱਢਣ ਆ ਗਈ।
ਨਹੀਂ ਮੰਮੀ, ਧੋ ਕੇ ਆਈ ਆ, ਇਹ ਕਹਿੰਦੀ ਆ ਮੈਂ।
ਧੋ ਕੇ ਆਈ ਏ।
ਚੱਲ ਤੁਸੀਂ ਲੰਘ ਜਾਓ, ਮੈਂ ਝਾੜੂ ਮਾਰ ਕੇ ਆਉਣੀ ਆ।
ਮੈਂ ਤਾਂ ਲੰਘਾਂਗੀ। ਜਿਉਂ ਸਵੇਰ ਤੋਂ ਉੱਠਦੀ ਆ ਤੈਨੂੰ ਕੰਮ ਹੀ ਨਹੀਂ ਨਿਬੜਦਾ ਹੈਗਾ। ਆ ਤੇਰੇ ਨਾਲ ਦੀਆਂ ਨੇ ਆ ਸਾਰਾ ਕੰਮ ਨਿਬੇੜੀ ਬੈਠੀਆਂ ਨੇ, ਹੁਣ ਵਿਹਲੀਆਂ ਹੋ ਕੇ ਕੋਈ ਸਲਾਈਆਂ ਤੇ ਲੱਗੀ ਐ, ਹੈ ਕੋਈ ਮਸ਼ੀਨ ਤੇ ਲੱਗੀ ਐ। ਤੂੰ ਪਰ ਤੂੰ ਕਰੇਂਗੀ ਵੀ ਕੀ? ਲੱਖਣ ਤਾਂ ਹੈ ਹੀ ਨਹੀਂ ਕਾਸੇ ਦਾ। ਖਾ ਲਿਆ, ਬਹਿ ਗਏ, ਆ ਲਾ ਲਈਆਂ ਸੁਰਖੀਆਂ, ਬਸ ਆਹੀ ਕੁਛ ਹੈ।
ਮੰਮੀ, ਸਾਰਾ ਕੰਮ ਮੈਂ ਹੀ ਤਾਂ ਕਰਦੀ ਆ, ਤੁਸੀਂ ਕਿਹੜਾ ਕੰਮ ਕਰਦੇ ਹੋ ਕੋਈ?
ਹੈ ਨੀ, ਤੇਰੇ ਕਹਿਣ ਦਾ ਮਤਲਬ ਕੀ ਹੈ ਵੀ ਤੂੰ ਕੰਮ ਕਰਦੀ ਐ, ਮੈਂ ਵਿਹਲੀ ਰਹਿੰਦੀ ਆ?
ਮੇਰੇ ਕਹਿਣ ਦਾ ਮਤਲਬ ਕੁਛ ਨਹੀਂ ਵੀ ਮੈਂ ਕੰਮ ਕਰਦੀ ਸੀਗੀ, ਤੁਸੀਂ ਫਿਰ ਬਾਹਰੇ ਗਏ ਹੋਏ ਸੀ ਨਾ।
ਆ ਜ਼ਬਾਨ ਜੀ ਕੈਂਚੀ ਵਾਂਗੂ ਨਾ ਘੱਟ ਚਲਾਇਆ ਕਰ ਅੱਗੋਂ, ਹਰ ਗੱਲ ਦਾ ਜਵਾਬ ਦਿੰਦੀ ਆ ਮੋੜ ਕੇ।
ਠੀਕ ਆ ਮੰਮੀ, ਵਗ ਜਾਓ ਤੁਸੀਂ।
ਬਾਗ ਜੋ ਤੁਸੀਂ ਮੱਚ ਜਾਂਦੀ ਹੈ ਜੇ ਕਹਿੰਦੇ ਆ ਕੋਈ ਗੱਲ ਤਾਂ ਫਿਰ।
ਤਪਾ ਮਾਰਿਆ ਬੁੜੀ ਜੀ ਨੇ, ਨਾ ਤਾਂ ਕੁਛ ਕਹਿਣ ਜੋਗੀ ਆ ਇਹਨੂੰ ਮੈਂ, ਅੱਗੋਂ ਭੱਜ ਭੱਜ ਕੇ ਪੈਂਦੀ ਆ ਵੀ ਬੰਦਾ ਗੱਲ ਤਾਂ ਸੁਣ ਲੈ, ਵੀ ਮੈਂ ਸਾਰਾ ਕੰਮ ਤਾਂ ਕਰਦੀ ਆ, ਆਪ ਕਰਦੀ ਨਹੀਂ, ਜੇ ਮੈਂ ਕਹਿੰਦੀ ਆ ਤਾਂ ਗੱਲ ਪੈਂਦੀ ਆ। ਇਹ ਵੀ ਨਹੀਂ ਸੁਣਦਾ ਮੇਰੀ, ਚੱਲ ਕੋਈ ਨਾ, ਕਰਨਾ ਹੀ ਪਊ ਨਾ।
ਉਹ 800 ਗ੍ਰਾਮ ਭਿੰਡੀਆਂ ਤੇਰੇ ਲਈ ਲੈ ਆਇਆ ਮੈਂ। ਭਾਂ ਦਾ ਕਿਹੜੀਆਂ 800 ਗ੍ਰਾਮ ਆ? ਲੈ ਤੜਕੇ ਦੀ ਨਾ ਚਾਹ ਪੁੱਛਦਾ ਰੋਟੀ ਪੁੱਛਦੀ ਆ। ਇਹ ਵੀ ਮੇਰੇ ਵਾਲੀ ਸਿੱਧਰੀ ਹੈ ਜਮੀ ਵੀ ਬੰਦੇ ਨੂੰ ਭਾਵੇਂ ਖੇਤ ਤੇ ਰੋਟੀ ਲਿਆ ਦੇ ਬੰਦਾ, ਕੁੱਖਾਂ ਨਿਕਲਿਆ ਪਈਆਂ ਨੇ ਸਾਲੀਆਂ। ਆ ਨਾ ਮੇਰੇ ਵਾਲੀ ਬੁੜੀ ਜੀ ਕੰਮ ਦੀ ਹੈ ਵੀ ਪਤਾ ਨਹੀਂ ਕਿੱਧਰ ਫਿਰੀ ਜਾਂਦੀ ਹੈ। ਉਹ ਖੜ ਜਾ ਭਨੋਈਆ, ਪਤਾ ਨਹੀਂ ਨਬੂ, ਨਬੂ ਕਿੱਧਰ ਮਰ ਗਈ
ਦੇਖ ਆਉਂਦਾ ਹੀ ਭੁਚਾਲ ਲੈ ਆਉਂਦਾ। ਹਾਂ, ਕੀ ਹੋ ਗਿਆ?
ਬੇਬੇ?
ਹਾਂ,
ਕਿੱਧਰ ਗਈ ਆ ਇਹ?
ਨਾ ਹੋਰ ਤੈਨੂੰ ਕੋਈ ਘਰ ਚ ਦਿਸਦਾ ਨਹੀਂ? ਅੰਦਰ ਵੜਦਾ ਹੀ ਨਬੂ ਨਬੂ ਲੱਗ ਜਾਂਦਾ ਕਰਨ, ਬਾਂਗਾ ਦਿੰਦਾ ਕੁੱਕੜ ਵਾਂਗੂ। ਹੋਰ ਵੀ ਹੈਗਾ ਕੋਈ ਘਰ ਚ ਰਹਿੰਦਾ?
ਹੁਣ ਬੇਬੇ ਮੈਂ ਤੇਰਾ ਨਾਂ ਲਵਾਂ?
ਮਾਂ, ਮੰਮੀ, ਬੇਬੇ ਕੁਛ ਤਾਂ ਕਹਿ ਸਕਦਾ ਹੈ।
ਚੱਲ ਮੇਰੀ ਗੱਲ ਸੁਣਾ।
ਹਾਂ।
ਭੁੱਖ ਨਾਲ ਮੇਰੇ ਕੁੱਖਾਂ ਨਿਕਲ ਰਹੀਆਂ ਨੇਗੀਆਂ, ਤੜਕੇ ਦੀ ਰੋਟੀ ਨਹੀਂ ਖਾਧੀ ਵੀ, ਸਵੇਰ ਦਾ ਗਿਆ 6 ਵਜੇ ਦਾ ਖੇਤ।
ਕੁੱਖਾਂ ਤਾਂ ਨਿਕਲਦੀਆਂ ਨੇ ਜੇ ਰੱਜ ਕੇ ਰੋਟੀ ਖਾਈਏ, ਤਾਂ ਕਹਿੰਦੇ ਨੇ ਵੀ ਕੁੱਖਾਂ ਨਿਕਲੀਆਂ ਵੀ, ਕੁੱਖਾਂ ਭਰ ਕੇ ਰੋਟੀ ਖਾਈਏ।
ਹਾਂ।
ਐਂ ਕਹੇ ਨਾ ਵੀ ਮੇਰੀਆਂ ਤਾਂ ਖੁੱਡੇ ਰੜ ਰਹੇ ਨੇ।
ਚੱਲ ਖੁੱਡੇ ਲਾਲਾ, ਕੁੱਖਾਂ ਵਾਲਾ, ਹੁਣ ਤੂੰ ਬੁਝਾਰਤਾਂ ਪਾਉਣ ਲੱਗ।
ਫਿਰ ਉਹ ਤਾਂ ਤੈਨੂੰ ਹੁਣ ਪਰੌਂਠੇ ਖਵਾਈ ਖੜੀ ਐ। ਉਹ ਤੜਕਾ 'ਚ ਉੱਠੀ ਆ, ਕੂਚਾ ਕਾਚੀ ਨਹੀਂ ਮੁੱਕਦੀ ਉਹਦੀ ਤਾਂ।
ਕਿਉਂ?
ਉਹ ਮੈਂ ਕਿੱਥੇ ਏਡੀ ਦੂਰ ਕਿਸੇ ਦੇ ਘਰੇ ਜਾਣਾ ਸੀ, ਉੱਧਰ ਵੀ ਜਾ ਕੇ ਆ ਗਈ ਆ, ਹਲੇ ਤੱਕ ਰੋਟੀ ਨਹੀਂ ਬਣੀ, ਆ ਹੁਣ ਬਣਾਉਣੀ ਆ ਪੁੱਤ।
ਲੈ, ਕਦੀ ਰੋਟੀ ਨਹੀਂ ਬਣੀ ਤੂੰ ਇਹ ਪਤਾ ਵੀ 7 ਵਜੇ ਦਾ ਬੰਦਾ ਖੇਤ ਗਿਆ ਕੇ ਰੋਟੀ ਵੀ ਖਾਊਗਾ ਉਹ।
ਮੇਰੇ ਤੇ ਤਾਂ ਰੋਬ ਮਾਰਦਾ ਹੈ, ਉਹਨੂੰ ਵੀ ਤਾੜ ਦਿਆ ਕਰ ਹੈ। ਆ ਹੁਣ ਮੈਂ ਹੀ ਬਣਾ ਕੇ ਦਊਂਗੀ, ਹੋਰ ਉਹੀ ਖਵਾਊ ਤੈਨੂੰ ਪਰੌਂਠੇ।
ਹੈ ਕਿੱਥੇ ਆ? ਕਿੱਥੇ ਆਪ ਉਹ?
ਮੈਨੂੰ ਪਤਾ ਤਾਂ ਬੜੀ ਹੁਣੀ ਕਿਸੇ ਖੱਲ ਖੂੰਜੇ ਚ।
ਦੀ ਭੈਣ ਦੇ ਨੂੰ ਮੈਂ ਦੇਖਦਾ, ਤੜਕੇ ਦੀ ਨੇ ਕੁਛ ਵੀ ਨਹੀਂ ਕਰਿਆ ਹੈਗਾ ਕੰਮ।
ਹੂੰ, ਕਰਿਆ, ਆਪੇ ਪੁੱਛ ਲੈ ਜਾ ਕੇ।
ਚੱਲ ਚਾਹ ਬਣਾ ਲਾ, ਚਾਹ ਰੋੜ ਲੂੰਗਾ।
ਮੈਂ ਬਣਾ ਦਿੰਨੀ ਆ, ਮੈਂ ਹੁਣ ਲਾ ਦਿੰਨੀ ਆ ਤੈਨੂੰ ਦੋ ਰੋਟੀਆਂ, ਮੈਂ ਥੋੜੀ ਹੁਣ ਤੈਨੂੰ ਭੁੱਖਾ ਮਾਰਾਂਗੀ। ਦੱਸ, ਮੈਂ ਤਾਂ ਚਾਹ ਪੀਣੀ ਸੀ ਘੁੱਟ ਕੇ, ਤਾਂ ਬਣਾਉਣ ਲੱਗ ਗਈ। ਦੇਖਦੀ ਆ, ਉਹਦੇ ਅੱਗੇ ਜਾ ਕੇ ਤਾਂ ਮੇਮਣੀ ਜੀ ਬਣ ਜਾਊਗਾ।
ਆਹ ਬੇਬੇ ਤਾਂ ਨਹੀਂ ਦੇਖ ਰਹੀ। ਉਹ ਹੈਲੋ ਡਾਰਲਿੰਗ, ਉਹ ਕਿਵੇਂ ਸਿਰ ਬੰਨ ਲਿਆ?
ਸਿਰ ਦੁਖਦਾ ਸੀ ਤਾਂ ਬੰਨਿਆ।
ਡਾਕਟਰ ਦੇ ਲੈ ਕੇ ਜਾਵਾਂ?
ਨਾ ਬਸ, ਡਾਕਟਰ ਦੇ ਤਾਂ ਕੀ ਕਰਨਾ, ਗੋਲੀ ਲਈ ਹੋਈ ਆ ਮੈਂ।
ਉਹ ਯਾਰ ਦੇਖੀ, ਬੇਬੇ ਆਪ ਚਾਹ ਬਣਾਉਣ ਲੱਗ ਰਹੀ ਆ, ਉਹਦੇ ਨਾਲ ਚਾਹ ਚੂ ਬਣਵਾ ਦਿਆ ਕਰ। ਨਾ ਰੋਟੀ ਬਣਾਈ ਹਾਲ ਤੱਕ, ਬੇਬੇ ਕਹਿੰਦੀ ਰੋਟੀ ਨੀ ਬਣਾਈ ਉਹਨੇ।
ਉਹ ਮੇਰਾ ਨਾ ਸਿਰ ਦੁਖਣ ਲੱਗ ਗਿਆ ਸੀਗਾ ਤਾਂ ਹੀ ਪੈ ਗਈ ਮੈਂ, ਐਂ ਤਾਂ ਮੈਂ ਝਾੜੂ ਝੂੜੂ ਕੱਢ ਕੇ ਆਈ ਆ ਬਾਹਰੋਂ।
ਇੱਧਰ ਤਾਂ ਨਹੀਂ ਆ ਰਹੀ।
ਕੀ ਹੋ ਗਿਆ?
ਕੁਛ ਨਹੀਂ, ਮੇਰੀ ਗੱਲ ਸੁਣ ਇੱਕ।
ਤੁਸੀਂ ਕਿੱਥੇ ਗਏ ਸਵੇਰ ਦੇ?
ਸਵੇਰ ਦਾ ਮੈਂ ਵਗ ਗਿਆ ਸੀ ਚੰਡੀਗੜ੍ਹ, ਖੇਤ ਗਿਆ ਗਾ ਮੈਂ, ਦੱਸ ਕਿੱਥੇ ਜਾਣਾ ਸੀਗਾ? ਤੈਨੂੰ ਪਤਾ ਨਹੀਂ ਵੀ ਖੇਤ ਤਾਂ ਜਾਣੀ ਆ, ਮੀਂਹ ਪੈ ਕੇ ਹਟਿਆ 2 ਦਿਨ ਪਹਿਲਾਂ, ਕਿਹੜੇ ਕਿਹੜੇ ਗੜੇ ਪੈ ਕੇ ਹਟੇ ਨੇ।
ਮੈਂ ਤਾਂ ਵੈਸੇ ਹੀ ਪੁੱਛ ਲਿਆ ਜੀ।
ਉਹ ਫਿਰ ਮੈਂ ਕਿਹੜਾ ਤੈਨੂੰ ਦੱਸੀ ਆ ਮੈਂ ਵੀ ਮੈਂ ਖੇਤ ਗਿਆ ਸੀ। ਤੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਹੁਣ ਉਹਨੇ ਕਿੱਥੇ ਜਾਣਾ, ਡਿਊਟੀ ਤੇ ਜਾਣਾ ਉਹਨੇ, ਖੇਤ ਹੀ ਜਾਣਾ ਹੁੰਦਾ ਮੈਨੂੰ ਤਾਂ।
ਚੱਲ ਕੋਈ ਨੀ, ਰੋਟੀ ਬਣਾਉਣੀ ਆ ਮੈਂ ਬਣਾ ਦਿੰਦੀ ਆ ਕੋਈ।
ਉਹ ਲੱਗ ਰਹੀ ਆ ਬੁੜ ਬੁੜ ਕਰਨ ਵਿਚਾਰੀ, ਉਹ ਕੀ ਕਰੇ, ਬੁੜਾ ਸਰੀਰ ਹੈਗਾ, ਤੂੰ ਉਹ ਤੋਂ ਕੰਮ ਲਈ ਜਾਂਦੀ ਆ, ਮਾੜਾ ਮੋਟਾ ਆਪ ਕਰ ਦਿਆ ਕਰ।
ਤੈਨੂੰ ਕੀ ਦੱਸਾਂ ਹੁਣ ਮੈਂ। ਚੱਲ ਕੋਈ ਨੀ, ਕਰਵਾ ਦਿੰਦੀ ਆ।
ਤੈਨੂੰ ਡਾਕਟਰ ਦੇ ਲੈ ਕੇ ਜਾ ਮੈਂ, ਦੱਸ ਮੈਨੂੰ।
ਨਹੀਂ ਬਸ, ਮੈਂ ਗੋਲੀ ਲਈ ਹੋਈ ਹੈਗੀ, ਮੈਨੂੰ ਦਵਾਈ ਲਿਆ ਦਿਓ ਤੁਸੀਂ ਹੋਰ।
ਦਵਾਈ ਮੈਂ ਲਿਆ ਦੇਣਾ, ਚੰਗਾ ਤੂੰ ਰੋਟੀਆਂ ਖਵਾ ਦੇ ਮੈਨੂੰ।
ਕੋਈ ਨਾ, ਬਣਾ ਦਿੰਦੀ ਆ।
ਆ ਲਓ, ਚਾਹ ਪੀ ਲਓ।
ਬੇਬੇ ਤੂੰ ਬਹਿ ਜਾ, ਤੂੰ ਆਪ ਚਾਹ ਲਿਆ ਦੇ।
ਚੱਲ ਕੋਈ ਨਾ, ਲੈ ਫੜ, ਤੂੰ ਵੀ ਪੀ ਲੈ, ਸਿਰ ਹਟ ਜਾਊਗਾ।
ਮੈਂ ਚਾਹ ਪੀਣੀ ਨੀ ਮੰਮੀ।
ਕੋਈ ਨਾ, ਥੋੜੀ ਜਿਹੀ ਪੀ ਲੈ, ਆ ਲਓ।
ਦੇਖ ਲੈ ਕਿੰਨੀ ਸੇਵਾ ਕਰਦੀ ਹੈ ਤੇਰੀ, ਵੀ ਬਿਮਾਰ ਆ ਗਈ, ਆਪ ਲੱਗ ਰਹੀ ਹੈ ਵਿਚਾਰੀ।
ਉਹ ਫਿਰ ਮੈਂ ਤਾਂ ਕਰਨਾ ਹੀ ਆ, ਹੁਣ ਇਹ ਤਾਂ ਬਿਮਾਰ ਹੋ ਗਈ, ਜੇ ਮੈਂ ਵੀ ਕੰਮ ਛੱਡ ਦਿੱਤਾ ਫਿਰ ਕੰਮ ਕੌਣ ਕਰੇਗਾ?
ਉਹ ਤਾਂ ਬੇਬੇ ਮੈਨੂੰ ਪਤਾ ਹੈਗਾ, ਪਤਾ ਨਹੀਂ ਹੁਣ ਇਹਨੂੰ ਡਾਕਟਰ ਦੇ ਲੈ ਕੇ ਜਾਵਾਂ ਕਿ ਦਵਾਈ ਦਵਾ ਕੇ ਜਾਵਾਂ, ਉਰੀ ਬੁਲਾ ਲਿਆ ਉਹਨਾਂ ਨੇ।
ਹੈ?
ਤੁਸੀਂ ਪੀ ਲਓ ਮੰਮੀ ਚਾਹ, ਮੈਂ ਤਾਂ ਪੀਣੀ ਨੀ ਹੈਗੀ।
ਕਿਉਂ?
ਬਹਿ ਜਾਓ ਤੁਸੀਂ, ਪੀ ਲਓ।
ਮੇਰਾ ਬੈਠਣ ਦਾ ਟਾਈਮ ਨਹੀਂ, ਰੋਟੀ ਬਣਾਉਣੀ ਹੈ ਮੈਂ ਤਾਂ।
ਮੈਂ ਬਣਾ ਦਿੰਦੀ ਆ ਕੋਈ ਨਾ ਰੋਟੀ।
ਨਾ ਨਾ, ਕੋਈ ਨਾ, ਤੂੰ ਪੈ ਜਾ।
ਚਲ ਬੇਬੇ ਰੋਟੀ ਬਣਾ ਰਹੀ ਹੈ ਕਿ ਦੇ ਲੈ, ਫਿਰ ਵੀ ਕਰਦੀ ਆ ਤੇਰਾ, ਮਾੜੀ ਮੋਟੀ ਸੇਵਾ ਕਰ ਲਿਆ ਕਰ ਇਹਨਾਂ ਦੀ।
ਹਾਂ, ਚੱਲ ਕੋਈ ਨਾ, ਤੂੰ ਵੀ ਹੁਣ ਬੜਾ ਆਪਣਾ ਬੋਲ ਕਰਦੀ ਆ, ਮੈਂ ਤਾਂ ਅੱਧੀ ਜ਼ਿੰਦਗੀ ਲੰਘ ਕੇ ਕੰਮ ਕਰਦੀ ਸੀ। ਮੈਂ ਬਣਾਉਣੀ ਆ ਰੋਟੀ।
ਨਹੀਂ, ਮੈਂ ਬਣਾਉਣੀ ਆ ਮੰਮੀ, ਕੋਈ ਨਾ।
ਕੋਈ ਨਾ, ਪੈ ਜਾ ਤੂੰ, ਆਰਾਮ ਕਰ ਲੈ।
ਚਲ
ਦੇਖ ਲੈ
ਜਾਨੀ ਆ ਮੈਂ, ਕੋਈ ਨਾ।
ਚਲੋ।
ਫਿਰ ਕਰਵਾਉਣੀ ਆ ਕੰਮ ਮੈਂ ਹੁਣ, ਹੋਰ ਕੀ ਕਰਾਂ?
ਚਲ ਮੈਂ ਚੰਗਾ ਮੈਂ ਕਰ ਦਿੰਦਾ ਡਾਕਟਰ ਨੂੰ ਫੋਨ, ਘਰੇ ਆ ਜਾਊਗਾ।
ਦਵਾਈ ਹਾਂ ਲਿਆ ਦਿਓ ਮੈਨੂੰ ਬਸ, ਡਾਕਟਰ ਤੋਂ ਤਾਂ ਕੀ ਕਰਾਉਣਾ ਗਾ।
ਉਹ ਮੰਗੂ ਨੂੰ ਕਹਿ ਦੂੰਗਾ, ਆਪਣੇ ਗੁਆਂਢੀ ਨੂੰ ਫੜ ਲਿਆਊਗਾ। ਯਾਰ ਮੈਂ ਥੱਕਿਆ ਪਿਆ ਹੁਣ। ਆ ਜਾਊਗਾ ਹੁਣ ਬਿੰਦਰ ਤੱਕ ਆਪਣੇ ਘਰੇ ਗੇੜਾ ਮਾਰ।
ਇਹ ਆਦਤ ਹੈ ਪੁੱਠੀ ਨਾ, ਠੰਡੀਆਂ ਚੀਜ਼ਾਂ ਖਾ ਕੇ ਰਾਜੀ।
ਮੰਮੀ, ਮੈਂ ਪਾ ਦਿੰਦੀ ਆ।
ਜਦੋਂ ਮੈਂ ਪਕਾ ਲਈ ਰੋਟੀ ਤੇ ਹੁਣ ਮੈਥੋਂ ਰੋਟੀ ਪਾਈ ਨਹੀਂ ਜਾਊਗੀ।
ਮੈਂ ਫੜਾ ਦਿੰਦੀ ਆ, ਕੋਈ ਨੀ ਚਲੋ।
ਮੈਂ ਫੜਾਉਣ ਜਾਣਦੀ ਆ। ਹੁਣ ਤੱਕ ਨਾ ਮੈਂ ਹੀ ਰੋਟੀਆਂ ਖਵਾ ਖਵਾ ਕੇ ਤੇ ਬਣਾ ਬਣਾ ਕੇ ਰੋਟੀਆਂ ਐਡਾ ਕੀਤਾ, ਠੀਕ ਹੈ? ਜਾ ਕੇ ਪੁੱਤ ਆਰਾਮ ਕਰ ਲੈ, ਤੇਰਾ ਨਾ ਸਿਰ ਬਾਹਲਾ ਦੁਖਦਾ।
ਮੰਮੀ, ਮੈਨੂੰ ਐ ਨਹੀਂ ਸਮਝ ਆਈ, ਜਦੋਂ ਇਹ ਘਰੇ ਹੁੰਦੇ ਆ ਉਦੋਂ ਤਾਂ ਤੁਸੀਂ ਮੈਨੂੰ ਕਹਿ ਦਿੰਦੇ ਆਰਾਮ ਕਰ ਲੈ।
ਤੇ ਅੱਗੇ ਪਿੱਛੇ ਮੈਂ ਕਿਹੜਾ ਤੈਨੂੰ ਸੂਲੀ ਟੰਗਿਆ ਹੋਇਆ?
ਟੰਗੇ ਸਾ ਤੁਸੀਂ ਸੂਲੀ ਹੋਇਆ, ਚਲੋ ਕੋਈ ਨੀ, ਫੜਾ ਦੋ।
ਵਗ ਜਾ। ਜੱਸ, ਜੱਸ,
ਆ ਗਿਆ ਬੇਬੇ।
ਆ ਜਾ ਪੁੱਤ, ਆ ਜਾ। ਇੱਥੇ ਆ ਜਾ।
ਬਣਾ ਦੀ ਬੇਬੇ ਰੋਟੀ।
ਲੈ ਹੋਰ ਹੁਣ ਤੇਰੀ ਬੇਬੇ ਦੀ ਨਾ ਸਰਵਿਸ ਬਹੁਤ ਤੇਜ਼ ਹੈ।
ਲਵ ਨਹੀਂ ਬਣਾਈ ਹੈਗੀ।
ਉਹ ਚੱਲ ਕੋਈ ਨਹੀਂ, ਉਹਦਾ ਸਿਰ ਦੁਖਦਾ ਹੈ, ਬਿਮਾਰ ਹੈ, ਫਿਰ ਹੁਣ ਕੀ ਕਰੀਏ? ਇੱਥੇ ਹੀ ਬਹਿ ਜਾ।
ਨਾ ਉਹ ਨਹੀਂ ਆਈ, ਦਵਾਈ ਲੈ ਕੇ ਆਇਆ ਹੈਗਾ ਮੰਗੂ, ਫੜਾ ਗਿਆ ਹੋਊਗਾ ਘਰੇ ਆਪਣੇ।
ਉਹ ਮੈਨੂੰ ਨਹੀਂ ਪਤਾ, ਮੈਂ ਤਾਂ ਇੱਥੇ ਰਸੋਈ 'ਚ ਹੀ ਲੱਗੀ ਸੀ ਕੰਮ ਕੁਮ ਕਰਨ। ਖਾ ਲੈ ਤੂੰ ਰੋਟੀ।
ਅੱਛਾ, ਤੈਂ ਖਾ ਲਈ ਬੇਬੇ?
ਮੈਂ ਕੁਝ ਖਾ ਲਾਂਗੀ, ਫਿਰ ਥੋੜਾ ਕੰਮ ਪਿਆ, ਕੰਮ ਕੁਮ ਨਿਬੇੜ ਕੇ ਫਿਰ ਖਾ ਲਾਂਗੀ।
ਅੱਛਾ ਆ ਬੇਬੇ, ਮੈਨੂੰ ਇੱਕ ਗੱਲ ਤਾਂ ਬਹੁਤ ਵਧੀਆ ਲੱਗਦੀ ਹੈ।
ਹਾਂ।
ਕਿਸੇ ਦੀ ਮਾਂ ਨਾ ਅੱਜ ਕੱਲ ਸੱਸ ਨੂੰਹਾਂ ਦਾ ਜੰਮੀ ਪਿਆਰ ਨਹੀਂ ਹੈਗਾ, ਤੁਹਾਡਾ ਇੰਨਾ ਪਿਆਰ ਆ ਨਾ, ਛੱਡ ਦੇ ਗੱਲਾਂ। ਕਿਹਦੀ ਕਿਹਦੀ ਸੱਸ ਕਿਸੇ ਦਾ ਇੰਨਾ ਕਰਦੀ ਹੈਗੀ, ਤੂੰ ਇਹਦਾ ਇੰਨਾ ਕਰਦੀ ਹੈਗੀ। ਇਹਦਾ ਬੇਬੇ ਮੈਨੂੰ ਬਹੁਤ ਵਧੀਆ ਟੱਬਰ ਮਿਲ ਗਿਆ।
ਹਾਂ ਹਾਂ, ਇਹ ਵੀ ਚੰਗੀ ਮਿਲ ਗਈ ਆਪਾਂ ਨੂੰ।
ਹਾਂ ਵਧੀਆ ਬੇਬੇ, ਸੁਭਾਅ ਨਰਮ, ਅੱਜ ਕੱਲ ਤਾਂ ਬਹੁਤ ਤੇਜ਼ ਨੇ।
ਪਰ ਇੱਕੋ ਹੀ ਗੱਲ ਆ ਬਸ, ਮੈਨੂੰ ਤੇਰੇ ਵਰਗੀ ਸੋਹਣੀ ਚਾਹੀਦੀ ਸੀ। ਹਾਂ, ਪੜ੍ਹੀ ਲਿਖੀ, ਸੋਹਣੀ ਸੁਨੱਖੀ, ਫਿਰ ਵੀ ਫਰਕ ਤਾਂ ਹੁੰਦਾ ਹੀ ਹੈ ਹਨਾ।
ਚਲ ਬੇਬੇ ਰੰਗ ਨੂੰ। ਬੇਬੇ ਮੇਰੀ ਗੱਲ ਸੁਣ,
ਮੈਨੂੰ ਸ਼ੌਂਕ ਸੀ। ਚੱਲ ਕੋਈ ਨੀ, ਫਿਰ ਵੀ ਸਵੀਕਾਰ ਕਰ।
ਸੱਚ ਮੇਰੀ ਗੱਲ ਸੁਣ ਬੇਬੇ, ਮੈਨੂੰ ਨਾ ਰਾਜਵੀਰ ਕਹਿ ਰਿਹਾ ਸੀ ਮੇਰਾ, ਉਹ ਨਹੀਂ ਉਹਦਾ ਨਿਆਈ ਵਾਲੇ ਖੇਤ 'ਚ ਰਹਿੰਦੇ ਨੇ।
ਹਾਂ। ਹਾਂ।
ਉਹਨਾਂ ਨੇ ਨਾ ਖੇਤ ਮੱਛੀ ਫਾਰਮ ਪਾਇਆ ਹੋਇਆ।
ਅੱਛਾ।
ਬੇਬੇ ਮੋਟਾ ਪੈਸਾ, ਤੂੰ ਬਾਪੂ ਨੂੰ ਕਹਿ ਵੀ ਪੈਸੇ ਦੇ।
ਆਪਣਾ 15-20 ਲੱਖ ਰੁਪਏ ਲੱਗੂ ਬੇਬੇ, ਦਿਨਾਂ ਦੇ ਵਿੱਚ ਪੈਸੇ ਬਣਦੇ ਨੇ।
ਫਿਰ ਆਪਾਂ ਨੂੰ ਆਮਦਨ।
ਬੇਬੇ, ਮਹੀਨੇ ਦਾ 5-6 ਲੱਖ ਰੁਪਏ ਬਣ ਜਾਂਦਾ।
ਹੈ?
ਹੋਰ, ਮੱਛੀਆਂ ਕੀ ਆਂਡੇ ਥੋੜੇ ਦਿੰਦੀਆਂ ਨੇਗੀਆਂ।
ਉਹ ਮਰਨੀ ਦਿਆ, ਆਂਡੇ ਨਹੀਂ ਦਿੰਦੀਆਂ ਹੁੰਦੀਆਂ ਮੱਛੀਆਂ।
ਸੱਚ ਬੇਬੇ, ਉਹ ਮੁਰਗੀਆਂ ਕਣੀ ਬਾਗਿਆ ਸੀ, ਬੱਚੇ ਥੋੜੇ ਦਿੰਦੀਆਂ ਨੇ ਉਹ ਕੀ।
ਆ ਪਹਿਲਾਂ ਮੇਰੇ ਵੀ ਦਿਮਾਗ 'ਚ ਵੰਡੇ, ਉਹ ਇੰਨੇ ਨੇ ਪੂੰਗ ਜੇ ਨਹੀਂ ਹੁੰਦੇ, ਬੱਚੇ ਹੁੰਦੇ ਨੇ।
ਉਹ ਬੇਬੇ, ਮੇਰੀ ਗੱਲ ਸੁਣ ਲੈ, ਇਨਕਮ ਹੀ ਬਹੁਤ ਆ ਉਹਦੇ ਵਿੱਚ ਤਾਂ। ਨਾਲੇ ਦੇਖ, ਮੈਂ ਬੇਰੁਜ਼ਗਾਰ ਫਿਰਦਾ, ਖੇਤੀ ਸਿਰ ਤੇ ਕਿੰਨਾ ਕੁ ਚਿਰ ਚੱਲੂਗਾ?
ਇਹ ਵੀ ਗੱਲ ਤੇਰੀ ਸਹੀ ਆ, ਆਮਦਨ ਵਧੀਆ ਹਨਾ।
ਹੋਰ। ਹੋਰ।
ਨਾਲੇ ਪੈਸਾ ਤਾਂ ਜਿੰਨਾ ਹੋਵੇ ਉਨਾ ਹੀ ਥੋੜਾ ਹੈ ਅੱਜ ਕੱਲ ਦੇ ਟਾਈਮ 'ਚ।
ਉਹੀ ਤਾਂ ਗੱਲ ਹੈ, ਇਹਦੇ ਨਾਲ ਨਾਲ ਹੁਣ ਤਾਂ ਹੁਣ ਇਹ ਵੀ ਲੈ ਲੈ, ਆਪਾਂ ਨੂੰ ਨਾਲੇ ਲੋਨ ਮਿਲ ਜੂਗਾ, ਅੱਧਾ ਤਾਂ ਆਪਾਂ ਲੋਨ ਲੈ ਲਾਂਗੇ, ਅੱਧਾ ਕੁ ਆਪਾਂ ਨੂੰ ਭਰਨਾ ਵੀ ਪਊ।
ਹਨਾ। ਖਸਮਾਂ ਦਾ ਸਿਰ ਖਾਏ, ਲੋਨ ਲੈਣਾ ਜ਼ਰੂਰੀ, ਕਿਸ਼ਤਾਂ ਭਰਨੀਆਂ ਨੇ ਦੁੱਗਣੀਆਂ। ਆਪਾਂ ਨੂੰ ਪੈਸੇ ਵੀ ਬਥੇਰੇ, ਕੁਛ ਤੇਰੇ ਡੈਡੀ ਨੂੰ ਕਹਿੰਦੀ ਆ ਭੇਜੂਗਾ।
ਹਾਂ, ਤੂੰ ਬੇਬੇ ਕਹਿ ਹਨਾ, ਡੈਡੀ ਨੂੰ ਕਹਿ।
ਹਾਂ, ਕੋਈ ਨੀ ਕੋਈ ਨੀ, ਮੈਂ ਤੈਨੂੰ ਹੀਲਾ ਕਰਕੇ ਦਿੰਦੀ ਆ ਪੈਸਾ ਦਾ।
ਹਾਂ, ਤੇ ਮੇਰੀ ਗੱਲ ਸੁਣ।
ਆ ਝੂਠ ਦਾ ਰੋਟੀ। ਹੁਣ ਫੇਰ ਜਾ ਕੇ ਬਾਂਗਾ ਦੇਗਾ, ਰੋਟੀ ਨਵੂ ਰੋਟੀ ਨਵੂ ਰੋਟੀ ਨਵੂ ਤੇਰੇ ਦੇਗੀ ਪਰੌਂਠੇ ਬਣਾ ਕੇ।
ਬੇਬੇ ਹੁਣ ਉਹ ਉਹਦਾ ਸਿਰ ਦੁਖ ਰਿਹਾ ਗਾ।
ਹਾਂ, ਸਿਰ ਦੁਖ ਰਿਹਾ।
ਨਾ ਸਾਗ ਵਧੀਆ ਬਣਾ ਰੱਖਿਆ ਬੇਬੇ ਦੇ ਅੱਜ।
ਵੇ ਮੈਂ ਤਾਂ ਰਾਤ ਦਾ ਖਾਧਾ ਹੀ ਨਹੀਂ, ਮੈਨੂੰ ਤਾਂ ਐਸੀ ਤੇਜ਼ਾਬ ਬਣੂਗਾ ਮੇਰੇ।
ਹੂੰ, ਤੂੰ ਖਾਇਆ ਵੀ ਨਾ ਕਰ, ਡਾਕਟਰ ਨੇ ਤੇਰਾ ਬੰਦ ਕਰਿਆ ਹੋਇਆਗਾ।
ਆਹੋ।
ਚੱਲ ਮਸ਼ਕਰੀਆਂ ਕਰ ਲੈਣਾ ਤੇਰੇ ਨਾਲ। ਹੂੰ।
ਜੜਾਈ ਦੀਆਂ ਮਸ਼ਕਰੀਆਂ ਕਹਿੰਦੇ ਮਾਂ ਭੈਣ ਨਾਲ ਹਨਾ।
ਮੈਂ LCD ਲਾ ਕੇ ਆਣਾ, ਉਹ ਦੁੱਧ ਪਾ ਲਿਆ ਗਲਾਸ ਚ।
ਚੱਲ ਗਿਆ।
ਚੰਗਾ। ਚਲ ਆਇਆ ਤੂੰ ਇਹ ਨਾਲ ਮਿਲ ਕੇ ਕੰਮ ਕਰੀ ਜਾਂਦੀਆਂ ਨੇਗੀਆਂ। ਮੇਰੀ ਮਾਂ ਵੀ ਵਿਚਾਰੀ ਭੋਲੀ ਆ, ਆਪੇ ਕਰ ਲਿਆ ਉਹਨੇ ਉਹਨੇ ਬਿਮਾਰ ਵੀ ਸੀ, ਕਿਹਦੀ ਮਾਂ ਕਰਦੀ ਆ ਕਿਸੇ ਬੱਚੇ ਆਣੀ ਕਹਿੰਦੇ ਵੀ ਉਹ ਸਿਰ ਦੁਖਣ ਲੱਗਿਆ, ਖੜਾ ਹੋ ਕਰਦਾ ਕੰਮ ਕਰ, ਕਿਹੜੀ ਕਰਦੀ ਆ? ਭੋਲੀ ਆ ਵਿਚਾਰੀ। ਚੱਲ ਯਾਰ, ਮੈਂ ਤਾਂ ਸੱਚੇ ਪਰਮਾਤਮਾ ਰੱਬ ਨੂੰ ਇਹੀ ਗੱਲ ਕਹਿਣਾ ਵੀ ਦੋਵਾਂ ਦੀ ਬਣ ਕੇ ਰੱਖੀ ਇਹਨਾਂ ਦੀ, ਵੀ ਮੇਰਾ ਪਰਮਾਤਮਾ ਵਧੀਆ ਟੱਬਰ ਦਿੱਤਾ ਮੈਨੂੰ, ਆਈ ਚੱਲੀ ਚੱਲ ਦੋ ਰੋਟੀ ਦਾ ਟੁਕੜੇ ਆਪਾਂ ਖਾ ਲੈਂਦੇ ਹਾਂ। ਚਲ ਵਧੀਆ। ਉਹ ਗੱਲ ਹੋਈ ਆ, ਠੰਡੀ ਹੋ ਗਈ ਤੁਹਾਡੇ। ਚਲ ਮੰਗੂ ਆ ਜਾਊਗਾ, ਉਹਨੂੰ ਕਹਿਣਾ ਵੀ ਭਾਬੀ ਵਾਸਤੇ ਦਵਾਈ ਦਵੂਈ ਲੈ। ਆਏ ਓਏ ਰੱਬਾ।
ਲੈ, ਆਵਾਜ਼ ਤਾਂ ਆਈ ਜਾਂਦੀ ਸੀ, ਪਰਲੀ ਗਲੀ ਨਾ ਲੰਘ ਗਿਆ ਹੋਵੇ।
ਤਰ ਉਜੜੀ ਆ ਹੁਣ ਇਹ।
ਲੈ ਦੇਖੀ, ਮੈਂ ਤਾਂ ਸਬਜ਼ੀ ਲੈਣੀ ਸੀਗੀ। ਚੱਲ ਆ ਜਾਊਗਾ, ਕੋਈ ਨੀ।
ਇਹ ਇੱਥੇ ਕੀ ਕਰੀ ਜਿਹਨੂੰ ਨੰਗਾ ਝਾਟਾ ਕਰਕੇ ਖੜੀ ਹੈ। ਹਾਂ, ਕਾਹਨੂੰ ਗਲ 'ਚ ਹੀ ਪਾਈ ਰੱਖ।
ਉਹ ਮੰਮੀ, ਮੈਂ ਤਾਂ ਸਬਜ਼ੀ ਵਾਲਾ ਦੇਖਦੀ ਸੀਗੀ।
ਸਬਜ਼ੀ ਵਾਲਾ ਦੇਖਦੀ ਸੀ?
ਹਾਂ।
ਕੀ ਕਰਨੀ ਸੀ ਸਬਜ਼ੀ?
ਸਬਜ਼ੀ ਲੈਣੀ ਸੀ।
ਨਾ ਚਾਰ ਤਾਂ ਸਬਜ਼ੀਆਂ ਪਈਆਂ ਨੇ ਅੰਦਰ, ਸਾਗ ਬਣਿਆ ਪਿਆ, ਹੋਰ ਤੂੰ ਕਿਹੜੀ ਸਬਜ਼ੀ ਲੈਣੀ ਸੀ?
ਮੰਮੀ, ਸਾਗ ਨੂੰ ਜੀ ਨਹੀਂ ਕਰਦਾ, ਗਾਜਰਾਂ ਜਿਹੀਆਂ ਲੈਣੀਆਂ ਸੀ, ਗਾਜਰਾਂ ਮਟਰ ਬਣਾ ਲਾ।
ਅੱਜ ਕੱਲ ਹੈਗਾ ਕਿਤੇ ਮੌਸਮ ਗਾਜਰਾਂ ਦਾ? ਵੇਖੀਆਂ ਨੇ ਕਿਤੇ ਗਾਜਰਾਂ?
ਕੱਲ ਤਾਂ ਹਜੇ ਵੇਖਿਆ, ਉਹਨਾਂ ਦੇ ਗੁਆਂਢੀਆਂ ਨੇ ਲਈਆਂ ਨੇ।
ਓਏ ਮਰੀ ਜਾਨੀ ਭਕਾਈ, ਤੇਰੇ ਵਾਸਤੇ ਆ ਗਈਆਂ 12 ਮੌਸਮੀਆਂ ਗਾਜਰਾਂ।
ਨਾ ਤੈਨੂੰ ਸ਼ਰਮ ਚਾਹੀਦੀ ਮਾੜੀ ਮੋਟੀ?
ਚੱਲ ਕੋਈ ਨੀ।
ਉਹ ਦੇਖ ਲੋਕ ਕੌਣ ਕੌਣ ਖੜੇ ਨੇ ਉੱਥੇ, ਹੈ ਕੀ ਕਹਿੰਦੇ ਹੋਣਗੇ? ਆ ਨੰਗਾ ਝਾਟਾ ਕਰਕੇ ਖੜੀ ਐ। ਮੈਂ ਅੱਜ ਤੱਕ ਸਿਰ ਤੋਂ ਚੁੰਨੀ ਨਹੀਂ ਲਾਈ ਤਾਂ ਤੂੰ ਆ ਬੋਦੀਆਂ ਕੱਢ ਕੇ ਖੜੀ ਐ।
ਮੰਮੀ, ਮੇਰਾ ਧਿਆਨ ਨਹੀਂ ਗਿਆ ਉਧਰ, ਮੈਂ ਤਾਂ ਬਸ ਬਾਹਰ ਹੀ ਨਿਕਲ ਕੇ ਉਹਨੂੰ ਦੇਖਣ ਲੱਗ ਗਈ ਭਾਈ।
ਤੇਰਾ ਧਿਆਨ ਨਹੀਂ ਨਾ ਗਿਆ, ਲੋਕਾਂ ਦਾ ਧਿਆਨ ਤੇਰੇ 'ਚ ਹੈਗਾ। ਆ ਨਾ ਜਲੂਸ ਕਢਾਇਆ ਕਰ ਮੈਥੋਂ, ਹੈ ਕੁਛ ਤਾਂ ਅੱਗ ਲਾਉਣਾ, ਮੇਰਾ ਬਾਜ ਵੱਡੀ ਐ।
ਚੱਲ ਕੋਈ ਨੀ।
ਆਂਢੀ ਗੁਆਂਢੀ ਸੁਣਦੇ ਨੇ ਰੋਜ਼, ਕੀ ਕਹਿੰਦੇ ਹੋਣਗੇ ਵੀ ਇਹ ਸੁੱਡਲ ਲੈ ਆਂਦੀ ਇਹਨਾਂ ਨੇ।
ਚੱਲ ਕੋਈ ਨੀ ਮੰਮੀ। ਮੈਂ ਪਾਥੀਆਂ ਜਿਹੀਆਂ ਲੋਟ ਕਰਦੀ ਹਾਂ।
ਪਾਥੀਆਂ ਲੋਟ ਕਰਦੀ ਐ। ਲੈ ਨਿੰਮੋ, ਦਿਮਾਗ ਤੋਂ ਕੰਮ ਲੈ, ਹੁਣ ਇਹਨੂੰ ਪਿਆਰ ਨਾਲ ਹੈਂਡਲ ਕਰ, ਠੀਕ ਹੈ? ਮੰਨ ਗਈ ਵਧੀਆ, ਨਾ ਮੰਨ ਗਈ ਤੇ ਡਾਂਗ ਤੇ ਡੇਰਾ ਲੱਗੀ ਹੈ ਲਾ ਤੇ। ਹਾਏ ਹਾਏ, ਕੀ ਕਰੀ ਜਾਨੀ ਹੁਣ ਤੂੰ?
ਪਾਥੀਆਂ ਚੱਕਦੀ ਆ ਮੰਮੀ।
ਨੀ ਉਹ ਨਾ ਕੋਈ ਸੱਪ ਸਲੂੰਗੜਾ ਵਢਾ ਲਈ। ਉਰੇ ਆ ਇੱਧਰ, ਗੱਲ ਸੁਣ,
ਲੜਾ ਨਹੀਂ ਹੁੰਦਾ ਮੰਮੀ। ਹਾਂ, ਦੱਸੋ।
ਬਹਿ ਤਾਂ ਜਾ।
ਕੀ ਹੋ ਗਿਆ?
ਇਹ ਨਾ ਪਾਥੀਆਂ ਅੱਜ ਦੀਆਂ ਨਹੀਂ ਪਈਆਂ, ਇਹਨਾਂ ਨੂੰ ਘੱਟੋ ਘੱਟ 2-3 ਮਹੀਨੇ ਹੋ ਗਏ ਪਈਆਂ ਨੂੰ। ਆਪਾਂ ਕਿਹੜਾ ਇਹਨਾਂ ਤੋਂ ਕੋਈ ਕੰਮ ਲੈਨੇ ਬਾਲਦੇ ਇਹਨਾਂ ਨੂੰ।
ਫਿਰ ਚੱਕਣੀਆਂ ਤਾਂ ਹੈਗੀਆਂ ਹੀ ਨੇ ਹੁਣ, ਗੰਦ ਪਿਆ ਪਿਆ, ਗੰਦ ਪੈ ਰਿਹਾ ਖੁਰਲੀ ਚ।
ਉਹ ਚੱਕਣੇ ਨੇ, ਚੱਕ ਕੇ ਤੈਂ ਕੀ ਕਰਨੀਆਂ ਨੇ? ਮੇਰੀ ਗੱਲ ਸੁਣ,
ਦੱਸੋ।
ਜੱਸ ਨੇ ਨਾ ਅੱਜ ਮੈਨੂੰ ਇੱਕ ਗੱਲ ਕਹੀ ਹੈ। ਉਹ ਕਹਿੰਦਾ ਵੀ ਆਪਾਂ ਮੱਛੀ ਫਾਰਮ ਪਾ ਲਈਏ।
ਅੱਛਾ ਮੰਮੀ, ਫਿਰ ਤਾਂ ਵਧੀਆ ਗੱਲ ਆ ਬਿਜ਼ਨਸ।
ਹਾਂ, ਕਹਿੰਦਾ ਘੱਟੋ ਘੱਟ 4-5 ਲੱਖ ਰੁਪਈਆ ਆਮਦਨ ਹੈ ਇਹਦੀ।
ਨਾ ਵਧੀਆ ਗੱਲ ਆ, ਫਿਰ ਤਾਂ ਖੋਲ ਲਓ।
ਵਧੀਆ ਤਾਂ ਹੈਗੀ, ਲੱਗੂ ਵੀ ਤਾਂ ਘੱਟੋ ਘੱਟ 25-30 ਲੱਖ ਲੱਗ ਜੂਗਾ, ਫੇਰ ਹੀ ਆ ਕਿਤੇ ਕਮਾਉਣ ਦੇ ਸਿਰੇ ਹੋਊਗਾ।
ਅੱਛਾ। ਚਲ ਕੋਈ ਨਹੀਂ ਫਿਰ ਡੈਡੀ,
ਮੈਨੂੰ ਐ ਵੀ ਚੱਲ ਖੇਤੀ ਦੇ ਨਾਲ ਨਾਲ ਆਹ ਕੰਮ ਕਰ ਲੈ ਨਾ ਤੇ ਵਧੀਆ।
ਚਲ ਕੋਈ ਨਹੀਂ, ਡੈਡੀ ਪੈਸੇ ਪਾ ਦੂਗਾ।
ਡੈਡੀ ਕੋਲ ਤਾਂ ਬਥੇਰੇ ਨੇ ਸੁੱਖ ਨਾਲ, ਡੈਡੀ ਤਾਂ ਪਾਈ ਦਊਗਾ।
ਹਮ।
ਉਹ ਤੇ ਡੈਡੀ ਨੂੰ ਫੋਨ ਕੀਤਾ ਸੀ ਮੈਂ, ਤੇ ਉਹ ਕਹਿੰਦਾ ਚੱਲ ਮੈਂ ਪਾ ਦੂੰਗਾ ਥੋੜੇ ਬਹੁਤੇ ਇੱਧਰੋਂ ਹਲੇ।
ਅੱਛਾ। ਹੂੰ।
ਮੈਂ ਨਾ ਐਂ ਕਹਿੰਦੀ ਸੀਗੀ ਵੀ 10 ਕੁ ਲੱਖ ਰੁਪਈਆ ਨਾ ਤੂੰ ਤੇਰੇ ਡੈਡੀ ਨੂੰ ਪੁੱਛ।
ਕਿਵੇਂ ਮੰਮੀ? 10 ਲੱਖ ਰੁਪਇਆ?
ਹਾਏ ਹਾਏ, ਸਾਹ ਹੀ ਚੜਾ ਲਏ ਤੂੰ ਤਾਂ, 10 ਲੱਖ ਬਹੁਤ ਵੱਡੀ ਰਕਮ ਹੈ।
ਇੰਨੇ ਪੈਸੇ ਮੰਮੀ ਕਿੱਥੇ ਆ ਡੈਡੀ ਕੋਲੇ ਹਜੇ?
ਕਿਉਂ?
ਪਹਿਲਾਂ ਭਰਾ ਤੇ ਲੱਗ ਗਿਆ, ਤੁਹਾਨੂੰ ਪਤਾ ਤਾਂ ਉਹ ਬਾਹਰ ਤੋਰਿਆ ਗਾ।
ਨਹੀਂ, 1.5 ਸਾਲ ਹੋ ਗਿਆ ਉਹਨੂੰ ਬਾਹਰ ਗਏ ਨੂੰ, ਹੁਣ ਤਾਂ ਉਹ ਵੀ ਕਮਾਉਂਦਾ ਹੈ। ਭਰਾ ਤੇਰਾ ਬਾਹਰ ਗਿਆ, ਪਿਓ ਤੇਰੇ ਕੋਲ ਚੰਗੀ ਸਰਕਾਰੀ ਨੌਕਰੀ ਹੈ, ਲੱਖ ਰੁਪਈਆ ਉਹ ਲੈਂਦਾ ਮਹੀਨੇ ਦਾ। ਲੈ ਦੱਸ, ਐਡੀ ਕਿੱਡੀ ਕੁ ਗੱਲ ਆ, ਬਥੇਰੇ ਪੈਸੇ ਨੇ।
ਫਿਰ ਆਇਆ ਮੰਮੀ, ਮੇਰਾ ਵਿਆਹ ਵੀ ਤਾਂ ਕਰਿਆ, ਖਰਚਾ ਹੋ ਗਿਆ ਉਹਨਾਂ ਦਾ ਬਾਹਲਾ।
ਨਹੀਂ ਆ ਤੇਰੇ ਵਿਆਹ ਤੇ ਕਾਹਦਾ ਖਰਚਾ ਹੋਇਆ? ਇੰਨੇ ਕਿੰਨੇ ਕੁ ਲਾਤੇ?
ਆਏ
ਦਾਜ ਅਸੀਂ ਨਹੀਂ ਲਿਆ, ਸੋਨਾ ਅਸੀਂ ਨਹੀਂ ਲਾਇਆ। ਆਹ ਜੇ ਮਾੜਾ ਮੋਟਾ ਉਹਨੇ ਪਾਇਆ ਆਪਦੀ ਧੀ ਨੂੰ ਪਾਇਆ ਜਾਂ ਆ ਜੱਸ ਨੂੰ ਪਾਤੀ ਛਾਪ ਮਾੜੀ ਮੋਟੀ ਜੀ, ਹੋਰ ਉਹਨਾਂ ਨੇ ਕੀ ਕਰਤਾ?
ਨਹੀਂ, ਆਏ ਤਾਂ ਮੰਮੀ ਤੁਹਾਨੂੰ ਵੀ ਅਕਸਰ ਛਾਪਾਂ ਪਾਈਆਂ ਹੀ ਨੇ, ਕੋਈ ਨਹੀਂ।
ਆਹ ਛਾਪ ਦੱਸ, ਮੈਨੂੰ ਲੱਗਦੀ ਪਤਾ ਨਹੀਂ 2 ਗ੍ਰਾਮ ਦੀ ਹੋਣੀ, ਪਤਾ ਨਹੀਂ 1.5, 2.5 ਦੀ ਹੋਣੀ, ਇੰਨੀ ਕੀ ਹੋਊਗੀ।
ਚਲ ਕੋਈ ਨਹੀਂ ਮੰਮੀ, ਫਿਰ ਵੀ ਖਰਚਾ ਤਾਂ ਹੋਇਆ ਹੀ ਆ, ਚਾਹੇ ਸਿਉਣੇ ਤੇ ਲਾ ਲਓ ਚਾਹੇ ਊਂ, ਪੈਸੇ ਵੀ ਤਾਂ ਝੋਲੇ ਪਾਏ ਨੇ।
ਤੂੰ ਮੇਰੀ ਗੱਲ ਸੁਣ, ਮੈਂ ਜਿਹੜੀ ਤੈਨੂੰ ਗੱਲ ਕਹੀ ਹੈ ਉਹ ਕਰਨੀ ਹੈ ਕਿ ਨਹੀਂ ਕਰਨੀ?
ਮੰਮੀ ਦੇਖੋ, ਹਜੇ ਤਾਂ ਉਹ ਵੀ ਆਪ ਵੀ ਔਖੇ ਨੇ, ਹਜੇ ਪੈਸੇ ਕਿੱਥੇ ਨੇ ਉਹਨਾਂ ਕੋਲੇ।
ਕਿ ਔਖਿਆਂ ਨੂੰ ਕੀ, ਉਹਨਾਂ ਘਰੇ ਰੋਟੀ ਨਹੀਂ ਪੱਕਦੀ?
ਰੋਟੀ ਤਾਂ ਹੁਣ ਹਰੇਕ ਹੀ ਖਾ ਕੇ ਪੈਂਦਾ। ਹੁਣ ਮੰਮੀ ਮੈਂ ਕਿਵੇਂ ਕਹਿ ਸਕਦੀ ਹਾਂ ਉਹਨਾਂ ਨੂੰ ਵੀ ਸਿੱਧਾ ਸਿੱਧਾ ਫੋਨ ਕਰਕੇ ਵੀ ਬਈ ਪੈਸੇ ਦੇ ਦਿਓ ਸਾਨੂੰ?
ਪਰ ਐਡੀ ਕਿੱਡੀ ਕੁ ਗੱਲ ਹੈ, ਜੇ ਅਸੀਂ ਦਾਜ ਲੈਂਦੇ, ਗੱਡੀ ਮੰਗਦੇ ਫੇਰ?
ਮੰਮੀ ਉਹ ਤਾਂ ਤੁਸੀਂ ਕਹਿੰਦੇ ਸੀ ਅਸੀਂ ਕੁਛ ਨਹੀਂ ਮੰਗਦੇ ਹੈਗੇ, ਹੁਣ ਤੁਸੀਂ 10 ਲੱਖ ਰੁਪਇਆ।
ਵੇ ਭਰਾਵਾ, ਸਾਡੀ ਟੈਂਕੀ ਖਾਲੀ ਹੋ ਜਾਏਗੀ।
ਚਲ ਕੋਈ ਨਹੀਂ, ਪਾਣੀ ਲੈਂਦੇ ਨੇ ਕੋਈ।
ਪਾਣੀ ਲੈਂਦੇ ਨੇ, ਇਹਨਾਂ ਨੂੰ ਇੱਧਰ ਹੀ ਪਾਣੀ ਲੈਣਾ ਆਉਂਦਾ ਹੈਗਾ।
ਚਲ
ਹਾਂ, ਸਵੇਰੇ ਟੈਂਕੀ ਭਰ ਲਿਆ ਕਰਨਾ ਆਪਦੀ।
ਚਲ ਕੋਈ ਨਹੀਂ ਮੰਮੀ, ਆਏ ਨਹੀਂ ਆਖਦੇ ਹੁੰਦੇ ਨੇ।
ਦੇਖ ਤਾਂ ਸਹੀ ਕਿਵੇਂ ਛੱਡੀ ਟੂਟੀ, ਦੇਖ।
ਕੋਈ ਨਹੀਂ, ਚੱਲ ਮੰਮੀ ਮੈਂ ਤਾਂ ਐਂ ਕਹਿੰਦੀ ਆ ਵੀ ਤੁਸੀਂ ਐਂ
ਬਸ ਮੈਂ ਤੈਨੂੰ ਕਹਿਤੀ ਨਾ, ਸੁਣ ਗਈ?
ਨਾ ਕਰੋ। ਦੇਖੀ ਮੈਂ ਕਿਵੇਂ ਕਹਿ ਸਕਦੀ ਹਾਂ ਉਹਨਾਂ ਨੂੰ ਪੈਸਿਆਂ ਨੂੰ, ਮੈਥੋਂ ਨਹੀਂ ਮੰਗੇ ਜਾਣੇ, ਮੈਂ ਨਹੀਂ ਕਹਿ ਸਕਦੀ।
ਚੰਗਾ ਕੋਈ ਨਾ, ਤੂੰ ਤਾਂ ਆਪੇ ਕਹੇਗੀ, ਭੱਜੀ ਫਿਰੇਗੀ ਤੂੰ ਤਾਂ।
ਮੰਮੀ ਗੱਲ ਤਾਂ ਸੁਣ ਲੈਂਦੇ, ਮੈਂ ਕਿਵੇਂ ਕਵਾਂ ਮੇਰੇ ਪਿਓ ਨੂੰ, ਇੰਨੇ ਤਾਂ ਪੈਸੇ ਲਾ ਕੇ ਹਟੇ ਨੇ ਉਹ, ਰੋਜ਼ ਰੋਜ਼ ਉਹਨਾਂ ਕੋਲੇ ਪੈਸੇ ਕਿੱਥੇ ਬਣਦੇ ਆ। ਉਹ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਕੁਛ ਨਹੀਂ ਮੰਗਦੇ ਹੈਗੇ, ਅੱਜ ਹੁਣ ਕਦੇ 10 ਲੱਖ ਰੁਪਈਆ, ਕਦੇ ਕਾਸੇ ਦੀ ਡਿਮਾਂਡ, ਕਦੇ ਕਾਸੇ ਦੀ, ਇੰਨਾ ਕੁਛ ਕਿੱਥੋਂ ਮੇਰਾ ਪਿਓ ਦੇ ਦੂਗਾ? ਰੱਬਾ, ਐਡੀ ਮਾੜੀ ਕਿਸਮਤ ਕਿਉਂ ਲਿਖੀ ਹੈ ਕੁੜੀਆਂ ਦੀ ਤੂੰ, ਮੈਂ ਕਿਹਨੂੰ ਆਖਾਂ।